ਇਹ ਅੱਗ ਹੈਗੀ ਆ ਹੰਡਿਆਇਆ ਬਾਜ਼ਾਰ ਦੇ ਵਿੱਚ ਹੰਡਿਆਇਆ ਬਾਜ਼ਾਰ ਭਗਵਾਨ ਦਸ ਜੀ ਨੇ ਜਿਹਨਾਂ ਦਾ ਘਰ ਦਾ ਮਕਾਨ ਦਾ ਹੈਗਾ ਇਹ ਤੇ ਤੀਜੀ ਉੱਪਰ ਮੰਜ਼ਲ ਦੇ ਉੱਪਰ ਅੱਗ ਸੀਗੀ ਹਾਂਜੀ ਤੇ ਸਾਨੂੰ 10 40 ਚੂੜੀਆਂ ਰਵਗਾ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਟਾਰਨੇ ਤਿੰਨ ਗੱਡੀਆਂ ਕੱਢਤੀਆਂ ਸਾਨੂੰ ਕੋ ਲੋਕ ਲੱਗ ਜਿਹੜੀ ਸ਼ਹਿਰ ਦੀ ਹੈ ਜੀ ਤੇ ਖਾਸ ਕਰ ਜਿਹੜਾ ਇਹ ਜਿਹਾ ਮੌਸਮ ਹੈ ਮੀਂਹ ਦਾ ਮੌਸਮ ਹੈ ਦੇ ਵਿੱਚ ਆਮਕਤ ਲੱਗਦੀ ਨਹੀਂ ਤੇ ਲੱਗੂ ਤਾਂ ਭੈਣ ਕੀ ਲੱਗਦੀ ਹੁੰਦੀ ਹੈ ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਉਹ ਜਿਹੜੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਦਾ ਕੋਈ ਹੋਰ ਬੰਦਾ ਕੋਈ ਨੁਕਸਾਨਦਾਰ ਨਹੀਂ ਹੋਇਆ ਹੈਗਾ ਤੇ ਹੋਰ ਘਰ ਦਾ ਲੱਕੜਾ ਵਗੈਰਾ ਹੋ ਘਰ ਨੁਕਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ ਤੇ ਇਹਨਾਂ ਦਾ ਜਿਤਕ ਮੈਂ ਖੈ ਕਹਿ ਸਕਦਾ ਵੀ ਕੱਪੜੇ-ਕੁਪੜੇ ਦਾ ਕੰਮ ਸੀ ਰੋਂਦਾ ਜਾਂ ਹੋਰ ਇਦਾਂ ਵੈਸੇਗਾ ਨੁਕਸਾਨ ਕਾਫੀ ਹੋਇਆ ਇਹਨਾਂ ਦਾ ਵੈਸੇ ਤੇ ਕੋਈ ਇਹ ਕਾਰਨ ਬਤ ਲੱਗੇ ਕਿਵੇਂ ਲੱਗੇ ਕਾਰਨ ਕੁਛ ਇੱਕ ਤਾਂ ਕਹਿੰਦੇ ਨੇ ਵੀ ਆਪਣੇ ਸ਼ੌਟ ਦਾ ਜੀ ਕੁਛ ਗੀਜਰ ਫਟਿਆ ਕਹਿੰਦੇ ਗੈਸ ਗੀਜਰ ਨਾਲ ਉਹਦੇ ਨਾਲ ਮੇਨ ਵਜਾ ਉਹਦਾ ਹੋਇਆ ਜੀ ਤੁਸੀਂ ਦੇਖਿਆ ਹੋਊਗਾ ਕਿ ਇਹ ਜੇ ਵੀ ਫਟਿਆ ਨਹੀਂ ਹਜੇ ਇਦਾਂ ਹਜੇ ਚੱਲੀ ਜਾਂਦੀ ਆ ਕਾਰਵਾਈ ਅੱਜ ਅਸੀਂ ਚੈੱਕ ਕਰ ਰਹੇ ਹਾਂਗੇ ਬੰਦੇ ਲੱਗੇ ਹੋਏ ਆਪਣੇ ਅੱਗ ਦੇ ਕਾਬੂ ਵਾਲੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਹੈ ਜੀ ਚਾਰ ਮਾਲ ਦੀ ਹਾਲਤ ਨਹੀਂ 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 ਉਦਾਂ ਕੋਈ ਨਹੀਂ ਕਿੰਨੀਆਂ ਗੱਡੀਆਂ ਲੱਗੀਆਂ ਨੇ ਗੱਡੀਆਂ ਤਿੰਨ ਗੱਡੀਆਂ ਲੱਗੀਆਂ ਆ ਆਪਣੀਆਂ ਫਾਇਰ ਦੀਆਂ ਤਿੰਨੇ ਪਹਿਲੇ ਪਹਿਲੇ ਡਰਨ ਸੀ ਤਿੰਨੇ ਹੀ ਘੜਦੇ ਆ ਲੋਕ ਲੱਗਦਾ ਵਜਾ ਕਰਕੇ ਇੱਕ ਗੱਲ ਦੇਖੀ ਕਿ ਬਾਜ਼ਾਰ ਚ ਜਿਵੇਂ ਅੱਜ ਹਾਲ ਲੋਡ ਪਈ ਤੇ ਤਾਰਾਂ ਦੇ ਜਾਲ ਬਹੁਤ ਦਿੱਕਤ ਦੇ ਸਾਮਣੇ ਬਹੁਤ ਜ਼ਿਆਦਾ ਜੀ ਹਜੇ ਵੀ ਜਿਹੜਾ 5-4 ਮਿੰਟ ਸਾਨੂੰ ਇੱਥੇ ਮਾੜਾ ਮਟਾ ਇਧਰ ਲੱਗ ਗਿਆ ਪਹਿਲਾਂ ਇਧਰਲੀ ਗਲੀ ਵੀ ਆਈ ਇਹ ਗੱਡੀਆਂ ਇਧਰੋਂ ਤਾਰਾਂ ਫਸ ਗਈਆਂ ਫੇਰ ਦਵਾਰੇ ਉਧਰ ਦੀ ਲੈ ਕੇ ਆਉਣੇ ਵੀ ਗੱਡੀ ਤੇ ਹਜਰ ਤੁਸੀਂ ਲਾ ਲਓ ਸਾਡੇ ਡਰਾਈਵਰ ਭਾਈ ਜਰਾਂ ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਜਿਆਦੇ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਵਾਈ ਰਹੀ ਹੈਗੀ ਤੇ ਉਦੋਂ ਸਾਰੇ ਸਾਬ ਨੇ ਮੰਨ ਕੇ ਚੱਲੋ ਮਿੰਟੋ ਮਿੰਟੀ ਇੱਥੇ ਵੀ ਉਦਾਂ ਜਿਹੜਾ ਕੋਈ ਕੰਮ ਕਰਨ ਵਾਲਾ ਸੀਗਾ ਚਾਹੇ ਕੋਈ ਦੁਕਾਨਦਾਰਾ ਚਾਹੇ ਘਰ ਵਾਲਾ ਸਾਰੇ ਨਾਲ ਮਿਲ ਕੇ ਹੀ ਬਹੁਤ ਵਧੀਆ ਇਹ ਜਿਹੜੇ ਇਦਾਂ ਦੇ ਕੰਮ ਹੁੰਦੇ ਆ ਰਲ ਮਿਲ ਕੇ ਹੀ ਜਿਆਦਾ ਹੁੰਦੇ ਆ ਇੱਕ ਬੰਦਾ ਦਾ ਕੋਈ ਵੀ ਨਹੀਂ ਕਰ ਸਕਦਾ ਚਾਹੇ ਉਹ ਫੈਰ ਵਾਲਾ ਚਾਹੇ ਕੋਈ ਪੁਲਿਸ ਵਾਲਾ ਚਾਹੇ ਕੋਈ ਆਮ ਕੁੱਲ ਕਿੰਨੀ ਟੀਮ ਮੈਂਬਰ ਸੀ ਤੁਹਾਡੇ ਇਹ ਸਾਡੇ 20 ਦੇ ਕਰੀਬ ਹੈਗੇ ਜੀ ਇਸ ਸਮੇਂ ਕਿਤੇ ਹਾਜ਼ਰ ਇਹ ਲੋਕਾਂ ਦਾ ਸਹਿਯੋ ਇਦਾਂ ਹੀ ਅਸੀਂ ਕਹਿੰਦੇ ਹੁੰਨੇ ਆਂ ਜੀ ਆਮ ਜਿੱਥੇ ਵੀ ਜਾਂਦੇ ਆਂ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜਿਆਦਾ ਹੁੰਦਾ ਹੈ ਜਿਉਂ ਵਿੱਚ ਆਮ ਜਗ੍ਹਾ ਤੇ ਕੀ ਹੁੰਦਾ ਵੀ ਕਿਸੇ ਨੇ ਪਾਇਪ ਖਿੱਚ ਲਿਆ ਕਿਸੇ ਨੇ ਮੂਹਰੋਂ ਕੁਛ ਕਰਤਾ ਫਿਰ ਦਿੱਕਤ ਆਉਂਦੀ ਹੈ ਜੀ ਇਥੇ ਲੋਕਾਂ ਨੇ ਬਹੁਤ ਪਬਲਿਕ ਨੇ ਸਾਥ ਦਿੱਤਾ ਜੀ ਉਹ ਦੋ ਦੋ ਭਾਈ ਜਾਨਾ ਹਾਂਜੀ ਕੀ ਨਾਮ ਹੈ ਜੀ ਮੇਰਾ ਭਗਵਾਨ ਦਾਸ ਹੈ ਜੀ ਅੱਜ ਕਿਸ ਤਰ੍ਹਾਂ ਮਤਲਬ ਜਿਸ ਅੱਗ ਲੱਗੀ ਹੈ ਕੀ ਕਾਰਨ ਹੋਇਆ ਅੱਗ ਲੱਗਣ ਦਾ ਕੋਈ ਕਾਰਨ ਤਾਂ ਮੈਨੂੰ ਪਤਾ ਨਹੀਂ ਜੀ ਮੈਂ ਤਾਂ ਨੀਚੇ ਸੀਗਾ ਹਾਰਟ پیشنਟ ਹੋਣ ਕਰਕੇ ਥੋੜਾ ਰੈਸਟ ਤੇ ਰਹਿਣਾ ਥੱਲੇ ਪਿਆ ਸੀ ਜੀ ਨਾਲ ਮੇਰੀ ਬੈਠੀ بس ਉਹ ਮੈਂ ਤੁਹਾਨੂੰ ਕਹਿੰਦੀ ਮੈਂ ਪਾਣੀ ਗਰਮ ਕਰਕੇ ਦਹੀਂ ਪੀ ਲੋ ਤੁਸੀਂ ਉਹ ਪਾਣੀ ਗਰਮ ਕਰਨ ਚਲੀ ਗਈ ਉਸ ਤੋਂ ਬਾਅਦ ਇੱਕਦਮ ਲੋਕਾਂ ਨੇ ਆ ਕੇ ਧੂਆਂ ਨਿਕਲਦਾ ਦੇਖਿਆ ਜੀ ਗਲੀ ਘਰ ਸਾਰੇ ਆਏ ਜੀ ਸਾਹਮਣੇ ਭਤੀਜਾ ਆ ਰਹੇ ਸਾਰੇ ਉੱਤਰੇ ਆਏ ਸਾਰਿਆਂ ਨੇ ਬੜੀ ਆਪਦੀ ਹਿੰਮਤ ਲਾ ਕੇ ਜੀ ਸਿਲੰਡਰ ਮਾੜਾ ਸਾਮਾਨ ਮੇਰੀ ਬੇਟੀ ਉਹ ਵਿਚਾਰੀ ਥੋੜੀ ਜੀ ਮੈਂਟਲ ਡਿਸਟਰਬਡ ਹੈ ਉਹਨੂੰ ਲਾਇਆ ਦੇ ਵੀ ਨੂੰ ਮੇਰੀ ਨੂੰ ਮੇਰੀ ਬੇਟੀ ਹੈ ਉਹਨੂੰ ਸਭ ਨੂੰ ਤਾਂ ਦੇ ਬੇਟਿਆਂ ਨੇ ਲੋਕਾਂ ਨੇ ਜਿਹੜੇ ਨਹੀਂ ਵੀ ਕਰ ਸਕਦੇ ਸੀ ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਬਾਕੀ ਜੋ ਭਗਵਾਨ ਨੂੰ ਮਨਜ਼ੂਰ ਹੈ ਮੈਨੂੰ ਕੁਝ ਨਹੀਂ ਕੁਝ ਨੁਕਸਾਨ ਹੋ ਗਿਆ ਜੀ ਹਾਂਜੀ ਨੁਕਸਾਨ ਕੁਝ ਨਹੀਂ ਕਹਿ ਸਕਦਾ ਜੀ ਪਤਾ ਨਹੀਂ ਮੈਨੂੰ ਤਾਂ ਜੋ ਭਗਵਾਨ ਨੂੰ ਪਤਾ ਨਹੀਂ ਲੱਗਿਆ ਕਿ ਨਾ ਜੀ ਹਾਲੇ ਤਾਂ ਕੁਝ ਨਹੀਂ ਪਤਾ ਹਾਲੇ ਤਾਂ ਲੋਕਾਂ ਦੇ ਹੀ ਧਿਆਨ ਆਈ ਜਾਂਦੇ ਵੀ ਇਹਨਾਂ ਨੇ ਬਚਾ ਲਏ ਸਾਰਾ ਕੋਈ ਬਚਿਆ ਨਹੀਂ ਜਿੰਦਗੀਆਂ ਬਚ ਗਈਆਂ ਬਾਕੀ ਜੋ ਭਗਵਾਨ ਨੇ ਕੋਈ ਕਿਹੜਾ ਕਿਸ ਚਲੋ